ਇਕ ਓੰਕਾਰ ਵਾਹਿਗੁਰੂ ਜੀ ਕੀ ਬਤਹਿ ਪਾਤਸ਼ਾਹੀ ਦਸਵੀ ਕਮਯੋ ਬਾਤ ਬੇਨਤੀ ਚਾਉ ਪਈ ਹਮਰੀ ਕਰੂ ਹਾਥ ਬੈ ਰੱਛਾ ਪੂਰਨ ਹੋਈ ਜਿਤ ਇਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੂ ਕਿਰਪਾ ਰਾਮ ਹਮਰੇ ਦੁਸਤ ਸਬੈ ਤੁਮ ਕਾਬੂ ਆਪ ਹਾਤ ਦੇ ਮੋਹਿ ਬਚਾਵੂ ਸੁਖੀ ਵਸੈ ਮੂਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾ ਨਿਜ ਕਰਦੇ ਕਰੀਐ ਸਬੈ ਰਨ ਕੋ ਆਸੰਗਰੀਐ ਪੂਰਨ ਹੋਈ ਹਮਾਰੀ ਆਸਾ ਤੂਰ ਭਜਨ ਕੀ ਰਹਿ ਬਿਆਸਾ ਤੁਮੇ ਸਾਡ ਕੋਈ ਅਵਰ ਨਾ ਤਿਆਹੂ ਜੋ ਵਰ ਚਾਹੂ ਸੋ ਤੁਮਤੇ ਪਾਵੂ ਸੇਵਕ ਸਿੱਖ ਹਮਾਰੇ ਤਾਰਿ ਅਹ ਚੁਣ ਚੁਣ ਸਤਰ ਹਮਾਰੇ ਮਾਰਿ ਅਹ ਆਪ ਹੱਥ ਦੇ ਮੁਝੇ ਅਵਰਿਐ ਪਰਟਕਾਲ ਕਾਤਰਾ ਸਿਨਵਰਿਐ ਹੂ ਜੋ ਸਦਾ ਹਮਾਰੇ ਪੱਛਾ ਸ੍ਰੀ ਅਸਤੁ ਜੋ ਕਰਿ ਹੋ ਰੱਛਾ ਰਾਖ ਲਿਹੁ ਮੋਹਿ ਰਾਖਨਹਾਰੀ ਸਾਹਿਬ ਸੰਤ ਸਾਹਿਬਿਆਰੀ ਦੀਨ ਬੰਦ ਉਸਤਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਕਤਰਾ ਕਾਲ ਪਾਏ ਸਿਜੂ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ जमन काल सब लोक स्वारा नमस्कार है ताहे हमारा जमन काल सब जगच मनायु दीव देत जछने उपजायो आद अंति कै अवतार सोई गुरु समझो हमारा नमस्कार तिस ही को हमारी सकल प्रजा जिने आप स्वारी ਸਿਵ ਕਨ ਕੋ ਸਿਵ ਗਨ ਸੁਖ ਦੀਓ ਸਤਰਨ ਕੋ ਪਲ ਮੋਗਦ ਕੀਓ ਕਟ ਕਟ ਕੇ ਅੰਤਰ ਕੀ ਜਨਤ ਭਲੇ ਬੁਰੇ ਕੀ ਪੀਰ ਪਛਾਨਤ ਚਿੰਟੀ ਤੇ ਕੁੰਚਰਿ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਇਕ ਏਕ ਕੀ ਪੀਰ ਪਛਾਨੈ ਕਟ ਕਟ ਕੀ ਪਟ ਪਟ ਕੀ ਜਾਨੈ ਜਬ ਉਤਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇ ਅਪਾਰ ਜਬ ਆਕਰਖ ਕਰਤ ਹੋਂ ਕਬ ਹੋਂ ਤੁਮ ਮੈਂ ਮਿਲਤ ਦੇਹਿ ਤਰਸਮ ਹੋਂ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਮੂਧ ਉਚਾਰੈ ਮੋ ਸਭ ਹੀ ਤੇਰੇ ਤੈ ਨਿਰਾਲਮ ਜਾਨਤ ਬੀਦ ਭੀਦੇ ਹਰਿ ਆਲਮ ਨਿਰੰਕਾਰ ਦਿਰਪੇਕਾਰ ਨਿਰਲੰਬ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਭੀਦਾ ਜਾ ਕੋ ਭੀਵ ਨ ਪਾਵਤ ਬੀਦਾ ਤਾਕੋ ਕਰਪਾ ਹਨ ਅਨਮਨਤ ਮਹਾ ਮੂੜ ਕਛ ਭੀਦ ਨ ਜਾਨਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭਿਵ ਆਪੋ ਆਪਣੀ ਬੁੱਧ ਹੈ ਦਿੱਤੀ ਵਰਨਤ ਭਿੰਨ ਭਿੰਨ ਤੁਹਿ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੀ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕਹੀ ਭੂਪਾ ਅੰਦਰ ਜੀਰਜ ਸੀ ਤਜ ਕਿਨੀ ਉਪਜ ਖਾਨ ਬਹੁ ਰਚਦੀਨੀ ਕਹਉ ਫੂਲ ਰਾਜਾ ਹੋਇ ਬੈਠਾ ਕਹਉ ਸਿਮਟ ਭਇਓ ਸੰਸਰ ਇਕੱਠਾ ਸਗਰੀ ਸਿਛ ਦਿਖਾਇ ਚੰਪਵ ਆਜੁਗਾ ਸਰੂਪ ਨਿਯਮ ਭਵ ਅਬਰਛਾ ਮੇਰੀ ਤੁਮ ਕਰੋ ਸਿੱਖ ਉਬਾਰ ਐ ਸਿੱਖ ਸੰਕਰੋ ਦੁਸਤ ਜੇ ਤੇ ਉੱਤਵਤੀ ਉਤਪਾਤਾ ਸਕਲ ਬਲੇਸ਼ ਕਰੂਣ ਘਤਾ ਜੀ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸਤ ਦੁਖਤ ਹਵੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੀ ਤਿਨ ਕੀ ਤੁਮ ਸੰਕਟ ਸਭ ਟਾਰੀ ਜੋ ਕਲ ਕੋ ਇਕ ਬਾਰ ਤੈ ਹੈ ਤਾ ਕੀ ਕਾਲ ਨਿਕਟ ਨਹੀਂ ਹੈ ਰੱਛਾ ਹੋਈ ਤਾਹੀਂ ਸਭ ਕਾਲਾ ਦੁਸਤ ਅਰਿਸ਼ਟ ਤ੍ਰੇਤ ਕਾਲਾ ਕਿਰਪਾ ਦ੍ਰਿਸ਼ ਤਨ ਜਾਹੀ ਨਿਹਰ ਹੂ ਤਾ ਕੀ ਤਾਪ ਤਨ ਕ ਮਹ ਹਰ ਹੂ ਰਿੱਤ ਸਿੱਧ ਕਰਮੋਂ ਸਭ ਹੋਈ ਦੁਸਤ ਸ਼ਾਸ ਸਕੇ ਨ ਕੋਈ ਏਕ ਬਾਰ ਜਨ ਤਮੈ ਸੁਬਾਰਾ ਕਾਲ ਪਾਸ ਤੇ ਤਾਹੀਂ ਉਬਾਰਾ ਜਿੰਨਰ ਨਾਪ ਤਿਹਾਰੂ ਕਹਾ ਦਾਰਤ ਦੁਸਤ ਦੁਖ ਤੇ ਰਹਾ ਖੜਗ ਕੀਤ ਮੈਂ ਸਰਣ ਤੇਹਾਰੀ ਆਪ ਹੱਥ ਦੈ ਲਿਹੁ ਉਬਾਰੀ ਸਰਬ ਥਰਮੋ ਹੋ ਸਹਾਈ ਦੁਸਤ ਦੁਖ ਤੇ ਲਿਹੁ ਬਚਾਈ ਖੜਗ ਕੀਤ ਮੈਂ ਸਰਣ ਤੇਹਾਰੀ ਆਪ ਹੱਥ ਦੈ ਲਿਹੁ ਉਬਾਰੀ ਸਰ ਬਠੋਰ ਮੋ ਹੋ ਸਹਾਈ ਦੁਸਤ ਦੁਖ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ